ਮਿਲਕ ਫੈਡ ਦੇ C T C ਮੁਲਾਜ਼ਮ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਹਨ। ਕੰਟਰੈਕਟ ਬੇਸ ਤੇ ਪੰਜਾਬ ਦੇ ਵੱਖ-ਵੱਖ ਮਿਲਕ ਪਲਾਂਟਾਂ ਵਿੱਚ ਕੰਮ ਕਰ ਰਹੇ ਲਗਭਗ ਪੰਜ ਸੌ ਦੇ ਕਰੀਬ ਮੁਲਾਜ਼ਮਾਂ ਨੂੰ C T C ਕਾਨੂੰਨ ਰੱਦ ਹੋਣ ਕਾਰਨ ਫਾਇਦਾ ਮਿਲਿਆ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹ ਲੰਬੇ ਸਮੇਂ ਤੋਂ ਸੂਬੇ ਦੇ ਵੱਖ-ਵੱਖ ਮਿਲਕ ਪਲਾਂਟਾਂ ਵਿੱਚ ਮਾਮੂਲੀ ਜਿਹੀ ਤਨਖਾਹ ਤੇ ਕੰਮ ਕਰ ਰਹੇ ਹਨ, ਜਿਸ ਕਾਰਨ ਉਹਨਾਂ ਲਈ ਪਰਿਵਾਰ ਚਲਾਉਣਾ ਵੀ ਔਖਾ ਹੋਇਆ ਪਿਆ ਸੀ, ਪਰ ਹੁਣ ਪੱਕੇ ਹੋਣ ਕਾਰਨ ਨਾਲ ਉਹਨਾਂ ਦੀਆਂ ਤਨਖਾਹਾਂ ਵੀ ਵੱਧ ਜਾਣਗੀਆਂ।
ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਾਰੇ ਮਿਲਕ ਯੂਨੀਅਨ ਦੇ ਆਊਟਸੋਰਸ ਮੁਲਾਜ਼ਮ, ਸਾਰੇ ਮਿਲਕ ਯੂਨੀਅਨ ਦੇ ਪੱਕੇ ਮੁਲਾਜ਼ਮ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਅੱਜ ਅਸੀਂ ਇਸ ਮੁਕਾਮ ਤੇ ਪੁੱਜੇ ਹਾਂ। ਇਸ ਸੀਟੀਸੀ ਨਾਮ ਦੇ ਕਾਲੇ ਕਾਨੂੰਨ ਨੂੰ ਰੱਦ ਕਰਵਾਇਆ ਹੈ ਤੇ ਅੰਧੇਰੇ ਤੇ ਰੋਸ਼ਨੀ ਦੀ ਜਿੱਤ ਹੋਈ ਹੈ। ਇਸ ਖੁਸ਼ੀ ਦੇ ਵਿੱਚ ਆਪਾਂ ਅੱਜ ਘਿਓ ਦੇ ਦੀਵੇ ਵ- ਵੀ ਬਾਲੇ ਹਨ। ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਵੇਰਕਾ ਦੇ ਮਿਲਕ ਯੂਨੀਅਨ ਨੇ, ਸਾਰਿਆਂ ਯੂਨੀਅਨ ਦੇ ਵਿੱਚ ਦੀਵੇ ਬਾਲੇ ਗਏ ਹਨ ਤੇ ਇਸ ਚੀਜ਼ ਦੀ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਲੰਬੇ ਸੰਘਰਸ਼ ਤੋਂ ਬਾਅਦ ਅਸੀਂ ਅੱਜ ਇਸ ਮੁਕਾਮ ਤੇ ਪੁੱਜੇ ਹਾਂ। ਜਿਹੜੇ ਮਿਲਕ ਫੈਡ ਦੇ ਅ, ਪੰਜ ਸੌ ਦੇ ਕਰੀਬ ਮੁਲਾਜ਼ਮ ਹਨ ਜਿਹੜੇ ਇਹ ਸੀਟੀਸੀ ਦੇ ਅੰਡਰ ਸੀਗੇ, ਤੇ ਸਾਰਿਆਂ ਨੂੰ ਬਹੁਤ ਹੀ ਫਾਇਦਾ ਮਿਲੇਗਾ ਇਸ ਦਾ।
ਕਿੰਨਾ ਲੰਬਾ ਸੰਘਰਸ਼ ਕਰ ਚੁੱਕੇ ਸੀ ਇਹ?
ਸਾਡਾ ਸੰਘਰਸ਼ ਤੇ ਕਾਫੀ ਲੰਬੇ ਸਮੇਂ ਤੋਂ ਚੱਲਦਾ ਆਉਂਦਿਆ, ਪਿਛਲੇ ਕਈ ਸਾਲਾਂ ਤੋਂ, ਪਰ ਜਿਹੜਾ ਆਪਾਂ ਪਿਛਲੇ ਜਨਵਰੀ ਮਹੀਨੇ ਤੋਂ ਜਿਹੜਾ ਆਪਾਂ ਲਗਾਤਾਰ ਰੱਖਿਆ ਆਪਣਾ ਸੰਘਰਸ਼, ਆਪਾਂ ਨਹੀਂ ਉੱਠੇ, ਡਟੇ ਰਹੇ, ਤੇ ਉਹਦੇ ਡਟੇ ਰਹਿਣ ਸਦਕਾ ਸਾਨੂੰ ਇਸ ਆ ਜਿੱਤ ਪ੍ਰਾਪਤ ਹੋਈ ਆ। ਜਿਹੜੀ ਸਾਨੂੰ ਮਨਜ਼ੂਰੀ ਮਿਲੀ ਆ, ਹੁਣ ਪ੍ਰਵਾਨਗੀ ਮਿਲੀ ਆ, ਇਹ ਸਾਨੂੰ ਆਰਸੀਐਸ ਤੋਂ ਮਿਲੀ ਆ, ਕਿਉਂਕਿ ਏਜੰਡਾ ਦੇ ਬੋਰਡ 'ਚ ਪਿਛਲੇ ਸਾਲ ਦਾ ਪਾਸ ਹੋ ਗਿਆ ਸੀਗਾ, ਪਰ ਜਿਹੜੀ ਆਰਸੀਐਸ ਤੋਂ ਮਨਜ਼ੂਰੀ ਆ ਉਹ ਨਹੀਂ ਮਿਲਦੀ ਪਈ ਸੀਗੀ। ਤੇ ਜਿਹੜਾ ਵੀ ਤੁਸੀਂ ਸਹਿਯੋਗ ਦਿੱਤਾ ਤੇ ਜਿਹੜਾ ਵੀ ਆਪਾਂ ਭਾਈਚਾਰੇ ਨਾਲ ਇਕੱਠੇ ਹੋਏ ਧਰਨਿਆਂ ਧਰਨੇ ਲਾਏ ਆ, ਤੇ ਇਹਦੇ ਸਦਕਾ ਹੀ ਆ ਜਿਹੜੀ ਪ੍ਰਵਾਨਗੀ ਸਾਨੂੰ ਮਿਲੀ ਆ। ਤੇ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪਾਂ ਇਹ ਇਹਨਾਂ ਕਾਲੇ ਕਾਨੂੰਨ ਰੱਦ ਕਰਵਾਉਣ ਵਿੱਚ ਕਾਮਯਾਬ ਹੋਏ ਹਾਂ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ। ਮੈਂ ਅ, ਵੇਰਕਾ ਮਿਲਕ ਪਲਾਂਟ 'ਚ ਮੁਲਾਜ਼ਮ ਹਾਂ ਜੀ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਮਿਲਕ ਫੈਡ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਹੜੇ ਇਹਨਾਂ ਸਾਡੇ ਬੰਦਿਆਂ ਨੇ ਇੰਨਾ ਸੰਘਰਸ਼ ਕੀਤਾ ਦੋ ਮਹੀਨਿਆਂ ਤੋਂ ਲਗਾਤਾਰ, ਅ, ਠੰਡ ਮੀਂਹ ਦੇ ਵਿੱਚ ਉੱਥੇ ਬੈਠੇ ਹੋਏ ਨੇ, ਤੇ ਅੱਜ ਉਹਨਾਂ ਦੀ ਮਨਜ਼ੂਰੀ ਅਮ, ਹੋਈ ਹੈ, ਉਹਨਾਂ ਦੀ ਗੱਲ ਸੁਣੀ ਗਈ ਹੈ ਤੇ ਕਾਲੇ ਕਾਨੂੰਨ ਰੱਦ ਕੀਤੇ ਗਏ ਨੇ। ਇਸੇ ਖੁਸ਼ੀ 'ਚ ਅਸੀਂ ਕਿ ਘਿਓ ਦੇ ਸੌ ਦੀਵੇ ਬਾਲੇ ਨੇ ਤੇ ਸਾਰੇ ਹੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੇ ਪਲਾਂਟ ਨੇ, ਸਾਰਿਆਂ ਨੇ ਹੀ ਮਿਲਕ ਫੈਡ ਦਾ ਧੰਨਵਾਦ ਕੀਤਾ ਜੀ।
India Crime News, जुल्म के खिलाफ जंग। आप देख रहे हैं India Crime News.